ਹਾਂਜੀ, ਤਲਵੰਡੀ ਸਾਬੋ ਦਾ ਗੁਰਦੁਆਰਾ ਲਿਖਣਸਰ ਜੀ। ਇੱਥੇ ਆ ਕੇ ਜਿਹੜਾ ਬੱਚਾ ਆਪਣੀ ਸੱਚੀ ਸ਼ਰਧਾ ਨਾਲ ਲਿਖਦਾ, ਊੜਾ ਆੜਾ ਲਿਖਣਾ ਹੁੰਦਾ 35 ਅੱਖਰ ਜੀ, ਜਿਹੜਾ ਇੱਥੇ 35 ਅੱਖਰ ਲਿਖ ਜਾਂਦਾ, ਉਹਦੀ ਹਰ ਇੱਕ ਮਨੋਕਾਮਨਾ ਇੱਛਾ ਬੱਚੇ ਦੀ ਪੂਰੀ ਹੋ ਜਾਂਦੀ ਹੈ। ਕੋਈ ਪੜ੍ਹਾਈ ਦੇ ਰਿਲੇਟਡ, ਕੋਈ ਨੌਕਰੀ ਲਈ ਬਹੁਤ ਸਾਰੇ ਬੱਚੇ ਆਉਂਦੇ ਆ ਇੱਥੇ। ਲਿਖਣਸਰ ਗੁਰੂ ਘਰ ਬਣਦਾ ਦਸਵੀਂ ਪਾਤਸ਼ਾਹੀ, ਅਤੇ ਇੱਥੇ ਆ ਕੇ ਸਾਰੇ ਬੱਚੇ ਸਲੇਟ ਸਲੇਟੀਆਂ ਇੱਥੇ ਪਈਆਂ ਹੁੰਦੀਆਂ, 35 ਲਿਖਣੇ ਹੁੰਦੇ ਆ। ਬਾਕੀ 35 ਅੱਖਰਾਂ ਦਾ ਬੋਰਡ ਸਾਹਮਣੇ ਲੱਗਿਆ ਹੁੰਦਾ, ਇਹਨੂੰ ਦੇਖ ਦੇਖ ਕੇ ਬੱਚਾ ਲਿਖ ਸਕਦਾ ਅਤੇ ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਪੜ੍ਹਾਈ 'ਚ ਕਮਜ਼ੋਰ ਹੋਵੇ ਬੱਚਾ, ਕੋਈ ਨੌਕਰੀ ਲਈ, ਕੋਈ ਹੋਰ ਬੱਚੇ ਦੀ ਇੱਛਾ ਹੁੰਦੀ ਹੈ, ਉਹ ਸਭ ਇੱਥੇ ਪੂਰੀਆਂ ਹੁੰਦੀਆਂ। ਸੱਚੇ ਮਨ ਨਾਲ ਸ਼ਰਧਾ ਨਾਲ ਜਿਹੜਾ ਇੱਥੇ 35 ਲਿਖ ਕੇ ਜਾਂਦਾ, ਇੱਛਾ ਪੂਰੀ ਹੋਣ ਤੋਂ ਬਾਅਦ ਇੱਥੇ ਸਲੇਟ ਸਲੇਟੀ, ਰੁਮਾਲਾ ਸਾਹਿਬ ਜਾਂ ਗੁਰੂ ਸਾਹਿਬ ਦੇ ਅੰਗ ਵਸਤਰ ਚੜ੍ਹਾਏ ਜਾਂਦੇ ਆ ਜੀ। ਤਲਵੰਡੀ ਸਾਬੋ ਦਮਦਮਾ ਸਾਹਿਬ ਇਹ ਗੁਰੂ ਘਰ ਸਥਿਤ ਹੈ ਜੀ ਅਤੇ ਤਖਤ ਸਾਹਿਬ ਦੇ ਬਿਲਕੁਲ ਸੱਜੇ ਪਾਸੇ ਹੈ ਜੀ। ਅਤੇ ਆਹ ਦੇਖੋ, ਆਪਾਂ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ। ਦੇਖੋ ਕਿੰਨੀ ਸੋਹਣੀ ਇਹਦੇ ਵਿੱਚ ਕਲਾਕਾਰੀ ਹੈ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।